ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਆ। ਸਵੇਰ ਦੇ 5:45 ਹੋ ਚੁੱਕੇ ਆ ਤੇ ਮੈਂ ਕਿਹਾ 6 ਵੱਜ ਗਏ ਹੋਣੇ, 5:45 ਤਾਂ ਮੈਂ ਚੱਲਿਆ ਤਾ ਘਰ ਤੇ। ਤੇ ਮੌਸਮ, ਕਿਆ ਬਾਤਾਂ, ਕਿਆ ਬਾਤਾਂ, ਕਿਆ ਬਾਤਾਂ, ਕਿਆ ਬਾਤਾਂ। ਲੋ, ਉਹ ਨਹੀਂ ਕਰਦਾ ਹੁੰਦਾ ਫਿਲਮ ਦੇ ਵਿੱਚ, ਕਿਆ ਬਾਤ, ਕਿਆ ਬਾਤ।
ਬਾਕੀ ਕੁਦਰਤ ਨੇ ਰੰਗ ਬੰਨ੍ਹਿਆ ਦੇ।
ਹਾਂ, ਅੱਜ ਕੁਦਰਤ ਦੇਖ, ਹਵਾ 'ਚ ਕਿੰਨੀ ਸੋਹਣੀ ਫਰੈਗਨੈਂਸ ਆ। ਹਾਂ।
ਏਸੀ ਲਾਇਆ ਪੂਰਾ ਆਪਣਾ ਰੱਬ ਦਾ।
ਇਹ ਰੱਬ ਦਾ ਏਸੀ ਲੱਗਿਆ, ਉਹ ਲੋਕ ਲਾਉਂਦੇ ਤੇ ਏਸੀ, ਰੱਬ ਨੇ ਏਸੀ ਲਾਤਾ।
ਐਨ ਪੂਰਾ।
ਹਾਂ, ਹੁਣ ਇੱਥੇ ਚੱਲਣਗੀਆਂ ਯੋਗਾ ਕਲਾਸ, ਬੰਦੇ ਤਿਆਰ ਨੇ। ਖੜ ਜਾ, ਉਹ ਵੀ ਦੇ ਦੇਵਾਂ ਯਾਰ। ਗੁਜਰਾਲ, ਆ ਲੈ ਫੜ। ਇਹਦੇ ਵਿੱਚ ਨਾ ਬੀਜ ਆ ਪੰਜ ਸੱਤ ਭਿੰਡੀਆਂ ਦੇ, ਇਹ ਲਾ ਦੀਂ ਫਿਰ।
ਗੱਡ ਕੇ ਲਾਊਂ, ਪੁੱਟ ਕੇ ਲਾਊਂ।
ਜਿੱਥੇ ਮਰਜ਼ੀ ਲਾ ਦੀਂ, ਆਪੇ ਤੇਰੇ ਆਪੇ ਲਾ ਦੀਂ, ਤੇਰੇ ਹੱਥ ਦੀ ਵੀ ਚੀਜ਼ ਹੋ ਜਾਂਦੀ ਹੈ ਨਾ। ਇਹਦੇ ਹੱਥ 'ਚ ਵੀ ਰਸ ਬਹੁਤ ਆ ਗੁੱਜਰ ਬਾਈ ਦੇ। ਤੇ ਹੁਣ ਆਪਾਂ ਸਵੇਰੇ ਸਵੇਰੇ ਦੇਖਦੇ ਆ ਬਾਗਬਾਨੀ। ਫਿਰ ਕੱਲ੍ਹ ਰਾਤ ਸ਼ਾਮ ਜਿਹੇ ਨੂੰ ਕੱਲ੍ਹ ਮੀਂਹ ਪਿਆ, ਇਸ ਕਰਕੇ ਮੈਂ ਵੀ ਥੋੜ੍ਹਾ ਜਿਹਾ ਕੰਮ ਪਰ ਲੱਗਾ। ਇੱਕ ਮੇਰਾ ਬੂਟਾ ਫੇਰ ਟੁੱਟਿਆ ਅੱਜ। ਗੁੱਜਰਾ, ਜਿੰਨੇ ਜਿੰਨੇ ਆਹ ਛਾਂਗੇ ਇੰਨੇ ਇੰਨੇ ਠੀਕ ਆ, ਹੋਰ ਛਾਂਗ ਦੇਵਾਂ? ਮੈਂ ਉੱਪਰ ਦੇ ਵਿੱਚ ਵਿੱਚ ਤੇ ਕੋਈ ਕੋਈ ਟਾਹਣੀ ਕੱਢ ਦਿੰਦਾ ਨਾ। ਕੱਲ੍ਹ ਮੇਰੇ ਇੱਥੇ ਨਾ ਛਾਲਾ ਪਿਆ ਇੱਥੇ, ਆਹ ਅਟਣ ਜਿਹਾ ਹੋ ਗਿਆ ਜੀ। ਹੁਣ ਫੇਰ ਚੱਲਿਆ ਦਾਤੀ ਨਾ ਕਰ ਦੇਣਾ, ਕਰ ਦੇਣਾ, ਵੱਡੇ ਕਰ ਦੇ ਦੰਦੇ ਵਾਲੀ ਦਾ ਉਹਦੇ ਨਾਲ। ਯਾਰ ਬੇਲ ਆ, ਕਿਆ ਹੋ ਗਿਆ? ਸੁੱਖ ਹੈ ਯਾਰ, ਬੇਲ ਆ ਵੱਧਦੀ ਗਈ, ਲੱਗਦਾ ਇਹਨੂੰ ਹੈ ਨਹੀਂ ਕੁਛ ਯਾਰ, ਪਤਾ ਨਹੀਂ ਘੀਆ ਦੀ, ਪਤਾ ਨਹੀਂ ਕੱਦੂ ਦੀ ਇਹ। ਹਾਂ, ਪਾਣੀ ਤਾਂ ਮੈਂ ਤੇਰਾ ਦੇਖ ਰਿਹਾ, ਪਾਣੀ ਤੇ ਲਾ ਲਿਆ ਤਾ। ਪਾਣੀ ਤਾਂ ਰੱਬ ਨੇ ਲਾਤਾ, ਤੇਰਾ ਲੋੜ ਹੀ ਨਹੀਂ ਤੀ ਪਈ ਨਹੀਂ ਹੈਗੀ ਇੰਨੀ। ਹਾਂ, ਪਹਿਲਾਂ ਤਾਂ ਇਹ ਲਾਤਾ ਤਾ, ਹੈਂ। ਯਾਰ ਇੱਕ ਨਾ ਇੱਥੇ ਗੁੱਜਰੇ ਬਿਮਾਰੀ ਪੈ ਰਹੀ ਘਰਾਂ ਵੀ ਯਾਰ, ਉਹ ਹੈਗੀ ਹੈ ਯਾਰ। ਉਹ ਨਾ ਪੱਤਾ ਜਿੱਦਾਂ ਕਿਆ ਕਹਿੰਦੇ ਹੁੰਦੇ ਨਾ, ਪੱਤਾ ਪੀਲਾ ਪੀਲਾ ਜਿਹਾ ਹੋਈ ਜਾਂਦਾ ਯਾਰ। ਮੈਂ ਦਿਖਾਉਂਦਾ, ਹੈਂ? ਮੈਂ ਦਿਖਾਉਂਦਾ, ਇੱਥੇ ਵੀ ਹੈਗੀ ਤੇ ਹੁਣ ਇੱਥੇ ਘਟ ਗਈ ਆ, ਮੀਂਹ ਨਾਲ ਹੁਣ ਸ਼ਾਇਦ ਹਟ ਜੂਗੀ। ਪੱਤਾ ਲਪੇਟ ਸੁੰਡੀ ਕਹਿੰਦੇ ਜਿਹਨੂੰ, ਉਦੋਂ ਪੱਤੇ ਨਾ ਪੀਲੇ ਪੀਲੇ ਜਿਹੇ ਹੋ ਜਾਂਦੇ ਆ। ਇਹਨੂੰ ਵੀ ਹੋ ਗਈ, ਇਹਦੇ ਵਿੱਚ ਵੀ ਅੱਜ ਹੁਣ ਇਹਨੂੰ ਵੀ ਹੋਈ ਆ। ਹੋਰ ਤਾਂ ਨਿੰਬੂ ਦੇ ਬੂਟੇ ਨੂੰ ਹੋਈ ਆ। ਵਿੱਚ ਵਿੱਚ ਆ ਜਿੱਦਾਂ ਪੱਤਾ ਜਿਹਾ ਹੋਊਗਾ ਨਾ ਪੀਲਾ ਪੀਲਾ ਜਿਹਾ, ਆਹ ਵਿੱਚ ਵਿੱਚ ਆਹ, ਇਹਦੇ ਵੀ ਆਹ ਪੀਲੇ ਵਿੱਚ ਪੀਲਾ ਪੀਲਾ ਜਿਹਾ। ਹਾਂ, ਇਹਦੇ ਬੂਟੇ ਪਰ ਆ ਦੇਖ, ਇੱਥੇ ਆ, ਇੱਥੇ ਇਹਦੇ ਪਰ ਮਿਲ ਗਿਆ। ਇਹ ਨਾ, ਆਹ ਪੱਤਾ ਪੀਲਾ ਪੀਲਾ ਜਿਹਾ ਹੋਈ ਜਾਂਦਾ ਹੈ ਸਾਈਡਾਂ ਪਰ ਤੇ। ਇਹ ਪਤਾ ਨਹੀਂ ਹੁਣ ਪੱਤਾ ਲਪੇਟ ਸੁੰਡੀ ਹੈ ਵੀ ਕਿਆ ਬਿਮਾਰੀ ਹੈ ਇਹ। ਅੱਜ ਇਹ ਤਾਂ ਲੈ ਕੇ ਆਉਣੀ ਪੈਣੀ ਆਪਾਂ ਨੂੰ, ਦਵਾਈ ਲੈ ਕੇ ਆਉਂਦਾ ਅੱਜ।
ਉਧਰ ਭਾਈ ਉਹਨਾਂ ਨੇ ਗਾਣੇ ਸ਼ਾਣੇ ਲਾ ਲਏ, ਆਪਣਾ ਕਾਪੀਰਾਈਟ ਆਈ ਸਕਦਾ। ਤੇ ਆਪਾਂ ਇੱਧਰ ਹੀ ਰਹਿੰਦੇ ਥੋੜ੍ਹੇ ਟਾਈਮ, ਉਹਨਾਂ ਟਾਈਮ ਯੋਗਾ ਕਲਾਸ ਵੀ ਜੁਆਇਨ ਕਰਾਂਗੇ ਉਹਨਾਂ ਦੇ ਨਾਲ। ਤੇ ਉਹ ਐਂ ਕਰੀਂ ਗੁੱਜਰ, ਉਹ ਪਤੀਲਾ ਧੋ ਲਈਂ, ਚਾਹ ਬਣਾਈਏ ਫਿਰ, ਸਮਾਨ ਮੈਂ ਲਿਆਂਦਾ।
ਬਾਹਰ ਜਾਣਾ ਪੈਣਾ।
ਜਾ ਭਾਵੇਂ ਬਾਹਰ ਜਾਇਆ। ਆਹ ਸਾਰਾ ਸਮਾਨ ਲਿਆਂਦਾ ਪਿਆ। ਆਹ ਚਾਹ ਦਾ ਸਮਾਨ ਲਿਆਂਦਾ ਪਿਆ, ਉਹਦੇ ਵਿੱਚ ਦੁੱਧ ਆਪਾਂ ਨੇ ਇੱਥੇ ਬਣਾ ਲੈਣੀ। ਉਹ ਜਿਹੜੀ ਮੈਂ ਘਰ ਤੇ ਲਿਆਉਂਦਾ ਫਿਰ ਇੱਥੇ ਨਾ ਹੋਰ ਤਰ੍ਹਾਂ ਦਾ ਮੁਸਕ ਜਿਹਾ ਆਉਣ ਲੱਗ ਜਾਂਦਾ, ਜਿਵੇਂ ਕੇਟਲੀ 'ਚ ਪਾ ਕੇ ਲਿਆਉਂਦਾ ਨਾ ਮੈਂ, ਆਹ ਜਿਹੜੀ ਕੇਟਲੀ 'ਚ ਵਿੱਚ ਪਾ ਕੇ ਲਿਆਉਂਦਾ, ਦੁੱਧ ਹੀ ਲਿਆਂਦਾ ਮੈਂ ਅੱਜ, ਇੱਥੇ ਹੀ ਬਣਾ ਲੈਣੀ ਆਪਾਂ ਨੇ। ਉਹ ਘਰ ਤੋਂ ਆਉਂਦਾ ਹੋਰ ਤਰ੍ਹਾਂ ਦੀ ਮੁਸਕ ਜਿਹਾ ਆਉਣ ਲੱਗ ਜਾਂਦਾ ਚਾਹ ਵਿੱਚੋਂ, ਫਿਰ ਬੰਦ ਏ ਕਰਤਾ। ਹਾਂ ਬਾਈ, ਤਿਆਰੀ ਹੈ ਵੀ ਤੁਹਾਡੀ? ਕਾਪੀਰਾਈਟ ਨਾ ਆਵੇ, ਹੌਲੀ ਹੌਲੀ ਲਾਇਓ। ਕਿਹੜਾ ਲਾਉਣਾ ਪਹਿਲਾਂ? ਓਮ ਲਾਉਣਾ ਕਿ ਡਾਂਸ ਕਰਨਾ, ਕਿਆ ਕਰਨਾ ਪਹਿਲਾਂ? ਓਮ ਲਾਉਣਾ। ਚਲੋ, ਉਹਦਾ ਥੋੜ੍ਹਾ ਬਹੁਤਾ ਸੁਣਾ ਦਾਂਗੇ ਵਿੱਚ। ਲਓ ਵੀ, ਬਲੂਟੁੱਥ ਅਟੈਚ ਕਰਤੀ, ਨਾਲੇ ਦਿੱਤੇ ਕੱਸ ਵੀ ਕੱਛਾ ਥੱਲੇ ਨਾ ਕਰੇ।
ਹੋ ਗਿਆ ਅਟੈਚ?
ਬਾਕੀ ਇਹ ਥੱਲੇ ਮਾੜਾ ਜਿਹਾ ਨਾ ਯਾਰ, ਇੱਥੇ ਮਾੜਾ ਹੱਥ ਮਾਰਿਓ ਆਹ। ਇੱਥੇ ਤੇ ਬਰੀਕ ਬਰੀਕ ਜਿਹਾ ਨਾ ਆਹ। ਚੱਕੋ ਆਹ ਮਾੜਾ ਜਿਹਾ ਬਰੀਕ ਬਰੀਕ ਜਿਹਾ ਨਾ। ਪੱਤੇ ਜਿਹੇ ਵੀ ਚੁੱਕਦੀ ਨਾਲੇ। ਅੱਜ ਨਾ ਯਾਰ ਖਾਲੀ ਕਰਨਾ ਆਪਣਾ ਗਾਰਬੇਜ ਉਹ। ਠੀਕ ਆ, ਇੱਧਰ ਮੈਂ ਕਾਫੀ ਕੱਢਤਾ ਗੁੱਜਰ ਬਾਈ। ਹੁਣ ਮੈਂ ਕੱਢਿਆ, ਮੈਂ ਉੱਧਰ ਥਾਈਲੈਂਡ ਦਾ ਟੂਰ, ਉਸ ਤੋਂ ਬਾਅਦ ਫਿਰ ਆ ਕੇ ਇੱਕ ਵਾਰ ਇਹਦੀ ਕਟਿੰਗ ਕਰਾਂਗੇ ਫਿਰ। ਦੇਖਦੇ ਹਾਂ ਹਲੇ, ਟਿਕਟਾਂ ਕਰਾਉਣੀਆਂ ਹਲੇ। ਕਿਉਂ? ਜਾਣਾ ਨਾਲ? ਲੱਤਾਂ ਚੱਲਣਾ, ਵੀਲ ਚੇਅਰ ਕਰਾ ਲੈਣੀ ਆਪਾਂ ਨੇ, ਲੱਤਾਂ ਚਲਾ ਦਾਂਗੇ ਤੇਰੀਆਂ। ਵੀ ਇੰਨੇ 'ਚ ਹੀ ਬਹੁਤ ਜ਼ਿਆਦਾ ਫਰਕ ਪੈ ਗਿਆ। ਸਾਡੇ ਵੱਲ ਹਰਾ ਹਰਾ ਜਿਹਾ ਲੱਗਣਾ ਸ਼ੁਰੂ ਹੋ ਗਿਆ। ਕਿਉਂਕਿ ਜਦੋਂ ਕੱਲ੍ਹ ਪਹਿਲੇ ਦਿਨ ਤੇ ਇਸ ਟਾਈਮ ਨੂੰ ਧੁੱਪਾਂ ਚੜ੍ਹ ਜਾਂਦੀਆਂ, ਚੁੱਕਵੀਂ ਧੁੱਪਾਂ 'ਚ ਚੜ੍ਹ ਜਾਂਦੀ ਸਵੇਰੇ 6 ਵਜੇ, ਆਪਣੇ 5 ਵਜੇ ਤੋਂ ਹੀ। ਇਹ ਸਾਈਡ ਨੂੰ ਸੂਰਜ ਚੜ੍ਹ ਜਾਂਦਾ ਤਾਂ ਚੁਗਣਾ ਸ਼ੁਰੂ ਹੋ ਜਾਂਦਾ ਤਾ। ਉਹ ਇੱਕ ਬੰਦਾ ਨਾ ਪਤੀਲਾ ਧੋ ਲੋ, ਚਾਹ ਦਾ ਸਮਾਨ ਲਿਆਂਦਾ ਪਿਆ ਯਾਰ, ਚਾਹ ਦਾ ਸਮਾਨ, ਪਤੀਲਾ ਧੋ ਲੋ, ਚਾਹ ਦਾ ਸਮਾਨ ਵੀ ਲਿਆਂਦਾ। ਚਲੋ ਹੋ ਲੋ, ਵਾਰਮ ਅਪ ਹੋ ਲੋ। ਲੈ ਵੀ ਮੈਂ ਇੱਧਰ ਜਾਵਾਂ ਥੋੜ੍ਹਾ ਜਿਹਾ, ਹੁਣ ਤੁਹਾਨੂੰ ਦਿਖਾਵਾਂ ਇੱਧਰ ਸਾਡੀ ਸਾਈਡ ਦੇ ਵਿੱਚ। ਜੇ ਐਦਾਂ ਦੇ ਹੋਰ ਦੋ ਮੀਂਹ ਪੈ ਗਏ ਨਾ ਸਾਡੇ ਵਾਲੀ ਸਾਈਡ, ਫਿਰ ਸਾਡੇ ਵਾਲੀ ਕਨੀ ਤਾਂ ਇੱਕ ਅਲੱਗ ਹੀ ਨਜ਼ਾਰਾ ਹੁੰਦਾ ਸਾਡੇ ਵਾਲੀ ਸਾਈਡ ਦਾ ਫਿਰ। ਤੇ ਹੁਣ ਮੈਂ ਵੀ ਜਾ ਕੇ ਓਮ ਦਾ ਜਾ ਕੇ ਫਿਰ ਥੋੜ੍ਹਾ ਜਿਹਾ ਵਾਈਬ੍ਰੇਟ ਫਿਰ ਆਫ ਕਰਕੇ ਯੋਗਾ ਲਾ ਲਈਏ, ਅੱਧਾ ਘੰਟਾ ਕੁ ਲਾਵਾਂ ਫਿਰ ਇਹਨਾਂ ਨਾਲ ਯੋਗੇ ਦਾ। ਉਸ ਤੋਂ ਬਾਅਦ ਫਿਰ ਮੈਂ ਇਹਨਾਂ ਦੀ ਛੰਗਾਈ ਕਰਨੀ ਪੂਲਰਾਂ ਦੀ, ਬੂਟਿਆਂ ਦੀ ਚਾਰੇ ਪਾਸੇ। ਤੇ ਇੱਕ ਆਹ ਵੀ ਕੋਈ ਬਿਮਾਰੀ ਜਿਹੀ ਪਈ ਹੈ ਬੂਟੇ ਹੱਥ ਥੱਲੇ ਆਹ।
ਤੇ ਕੱਲ੍ਹ ਮੈਂ ਆਹ ਨਾ ਕਾਫੀ ਝੁਕਿਆ ਹੋਇਆ ਤਾ, ਕੱਲ੍ਹ ਛੰਗਾਈ ਕਰੀ ਤੀ ਇਹਦੀ ਮੈਂ। ਅੱਜ ਜਿਹੜੇ ਛਾਂਗੇ ਬੂਟੇ ਆਹ ਪੱਤੇ ਆਹ, ਇਹਦੀ ਛੰਗਾਈ ਕਰੀ ਤੀ ਕੱਲ੍ਹ, ਬਹੁਤ ਝੁਕਿਆ ਹੋਇਆ ਤਾ, ਹੁਣ ਥੋੜ੍ਹਾ ਉੱਠ ਖੜਿਆ ਉੱਪਰ ਨੂੰ ਆਪਣੇ ਆਪ ਹੀ ਹੋਰ। ਮੈਂ ਕਹਿੰਦਾ ਇੱਕ ਟਾਹਲੀ ਇਹਦੀ ਹੋਰ ਛਾਂਗ ਦੇਵਾਂ ਆਹ। ਆਹ ਵਾਲੀ ਅੱਜ ਵਿੱਚ ਤੇ ਇੱਕ ਹੋਰ ਕੱਢ ਦੂੰਗਾ, ਵੀ ਹੋਰ ਥੋੜ੍ਹੇ ਉੱਠ ਖੜੇ ਇਹ। ਤਜਰਬਾ ਹੀ ਆ। ਇਸ ਵਾਰ ਬਾਈ ਜਿਹੜੇ ਬੰਦੇ ਦੇ ਬੂਟੇ ਲੱਤੇ ਆ ਨਾ, ਗੱਲ ਬਣੀ ਨਹੀਂ ਹੈਗੀ। ਘੱਟੋ ਘੱਟ ਜ਼ਿਆਦਾ ਨਹੀਂ ਜ਼ਿਆਦਾ ਮੇਰਾ 3 ਤੋਂ 4 ਲੱਖ ਦਾ ਨੁਕਸਾਨ ਹੋਇਆ ਇਹਦੇ ਵਿੱਚ। ਇੰਨੇ ਬੂਟੇ ਮੇਰੇ ਮਰ ਗਏ, ਸੁੱਕ ਗਏ, ਆਹ ਰਹਿ ਗਏ, ਰੀਣ ਭੂਣ ਜਿਹੀ ਰਹਿ ਗਈ ਪਿੱਛੇ ਆਹ। ਇਹਦੇ ਨਾਲ ਵਾਲੇ ਪਤਾ ਨਹੀਂ ਕਿਹੜੀ ਬਰੀਡ ਹੈ, ਤੇ ਦੇਖਣ ਨੂੰ ਵੀ ਸੁਥਰੇ ਸੁਥਰੇ ਲੱਗਦੇ ਆ, ਤੇ ਊਂ ਵੀ ਘੈਂਟ ਹੈ। ਹਾਂ, ਕਈ ਵੀਰਾਂ ਦੇ ਮੈਸੇਜ ਆ ਰਹੇ ਵੀ ਸਿੱਧੀ ਬਿਜਾਈ ਵੀਰੇ, ਫਿਰ ਉਹਦੇ ਨਾਲ ਖਰਚਾ ਪਾਣੀ ਬਹੁਤ ਹੋ ਰਿਹਾ ਤਾ, ਗੱਲਬਾਤ ਬਣਨੀ ਨਹੀਂ ਤੀ ਹੈਗੀ। ਯਾਰ ਇੱਧਰ ਨਾ ਬੰਦਿਆਂ ਨੇ ਮੂੰਗੀ ਮਸਰੀ ਬੀਜੀ ਹੋਈ, ਦੇਖ ਕੇ ਥੋੜ੍ਹੀ ਜਿਹੀ ਆਹ ਮੇਰੀ ਪਹਿਲਾਂ ਮੂੰਗੀ ਮਸਰੀ ਜਦੋਂ ਇਹਨਾਂ ਨੇ ਬੀਜੀ ਨਾ ਇੱਥੇ ਮੂੰਗੀ ਮਸਰੀ, ਜਦ ਮੇਰੀ ਸਲਾਹ ਬਣਦੀ ਮੂੰਗੀ ਮਸਰੀ ਦਾ ਬੀਜ ਸੁੱਟ ਦੇਵਾਂ ਯਾਰ। ਇਹਦਾ ਮਤਲਬ ਯਾਰ ਤਿੰਨ ਫਸਲਾਂ ਕੱਢ ਸਕਦੇ ਫਿਰ ਇੱਥੇ ਆਪਾਂ। ਮੈਂ ਦੇਖ ਕੇ ਆਉਂਦਾ ਬਾਈ ਜਿਹੜੀ ਮੂੰਗੀ ਮਸਰੀ। ਕਈ ਵਾਰ ਐਂ ਹੋ ਜਾਂਦਾ ਨਾ ਵੀ ਮੈਂ ਕੋ ਹਵਾ ਵੱਜਦੀ ਹੁੰਦੀ ਹੈ। ਕਈ ਵਾਰ ਐਂ ਹੋ ਜਾਂਦਾ ਵੀ ਮੂੰਗੀ ਮਸਰੀ ਦਾ ਇਹ ਹੋ ਜਾਂਦਾ ਬਈ, ਕਿਆ ਕਹਿੰਦੇ ਹੁੰਦੇ ਆ, ਬੀਜ ਨਹੀਂ, ਉਹ ਨਹੀਂ ਪੈਂਦਾ, ਛਿੱਟਾ ਨਹੀਂ ਪੈਂਦਾ ਹੈਗਾ। ਪਏਗਾ ਛਿੱਟਾ ਤਾਂ ਯਾਰ ਇਹਨੂੰ। ਮੈਂ ਦੇਖਦੇ ਆ। ਪਿਛਲੇ ਵਾਰ ਤਾਂ ਫੋਕੀ ਹੋ ਰਹਿ ਗਈ ਸੀ ਇਹਨਾਂ ਦੀ। ਚਲੋ ਮੈਂ ਦੇਖਦਾ ਹੁਣ ਇਹ। ਹੁਣ ਵੀ ਮੂੰਗੀ ਮਸਰੀ ਹੋ ਜਾਣੀ ਇਹ ਬਾਈਆਂ ਦੀ। ਹੋਰ ਵੀ ਵਿੱਚ ਤੇ। ਆ ਵੀ ਝੜ ਕਿਵੇਂ ਆ ਦਰਸ਼ਨ ਬਾਈ? ਇਹਨਾਂ ਬਾਈ ਬਹੁਤ ਵੱਡਾ ਇੱਧਰ ਨੂੰ ਬਣਾ ਰਹੇ ਇਹ ਸ਼ੈਲਰ ਮਿਲ। ਉਹ ਵੀ ਕਦੇ ਦਿਖਾਊਂਗਾ, ਦਿਖਾ ਕੇ ਲਿਆਊਂਗਾ ਮੈਂ ਆਉਣ ਵਾਲੇ ਦਿਨਾਂ ਦੇ ਵਿੱਚ। ਹੁਣ ਤੁਹਾਨੂੰ ਮੈਂ ਦਿਖਾਉਂਦਾ ਵੀ ਜਿਹੜੇ ਬੰਦੇ ਸਾਡੇ ਯੋਗਾ ਦਾ ਅਭਿਆਸ ਕਰ ਰਹੇ ਆ, ਮੈਂ ਵੀ ਜਾ ਕੇ ਉਹਨਾਂ ਨੂੰ ਜੁਆਇਨ ਕਰਾਂ ਫਿਰ। ਤਾਂ ਹੀ ਹਲੇ ਮੈਂ ਕਹਿੰਦਾ ਵੀ ਅੱਧਾ ਕੁ ਜਾਂ ਅੱਧਾ ਲੀਟਰ, ਪੌਣਾ ਕੁ ਲੀਟਰ ਪਾਣੀ ਪੀ ਕੇ, ਪੂਰਾ ਗਲਾਸ ਭਰ ਕੇ ਪੀਤਾ ਹੋਇਆ। ਯੋਗਾ ਫਿਰ ਖਾਲੀ ਪੇਟ ਹੁੰਦਾ ਨਾ, ਕਿੱਦਾਂ ਹੋਰ ਸਾਹ ਜਿਹੇ ਤੱਕ ਤੱਕਦੇ ਆ, ਕਰ ਲਈਦਾ।
ਤੇ ਚੀਜ਼ਾਂ ਚੰਗੀਆਂ ਰਹਿੰਦੀਆਂ ਭਾਈ। ਆਹ ਹੁਣ ਤੁਹਾਨੂੰ ਦਿਖਾਉਂਦਾ ਬੰਦਿਆਂ ਦਾ ਮੈਂ, ਵਿੱਚ ਕਾਪੀਰਾਈਟ ਨਾ ਆ ਜਾਵੇ, ਵਿੱਚ ਥੋੜ੍ਹਾ ਜਿਹਾ ਮੈਨੂੰ ਅਭਿਆਸ ਕਰਨਾ ਪੈਣਾ, ਨਾਲ ਨਾਲ ਕਰ ਦੇਣਾ ਤੇ ਕੰਪਨ ਕਰਦਾ ਸਰੀਰ ਦਾ। ਵਿੱਚ ਨਾ ਮਿਊਜ਼ਿਕ ਵੱਜਦਾ, ਮਿਊਜ਼ਿਕ ਦੇ ਨਾਲ ਵਿੱਚ ਨਾ ਫਿਰ ਓਮ ਕਰਦੇ ਆ। ਲੈ ਬਈ, ਮੈਂ ਚਾਹ ਦਾ ਸਮਾਨ ਵੀ ਲਿਆਂਦਾ ਹੋਇਆ ਤੇ ਮੈਂ ਵੀ ਫਿਰ ਇਹਨਾਂ ਨੂੰ ਜੁਆਇਨ ਕਰਦਾ। ਲੈ ਵੀ ਮੁੰਡਿਓ, ਆ ਬੈਠੇ ਨੇ ਭਾਈ। ਓ ਇਹਨਾਂ ਇੱਥੇ ਆ ਮਿਊਜ਼ਿਕ ਲਾਤਾ ਤੇ ਭਰਾ। ਓਮ ਵਾਲਾ। ਆਹ ਦੇਖ ਲਓ ਬਈ ਤੁਸੀਂ, ਸਰਚ ਕਰੋ ਥੋੜ੍ਹਾ ਜਿਹਾ। ਸਾਫ਼ ਨਹੀਂ ਦਿਖ ਰਿਹਾ ਹੈਗਾ, ਫੋਕਸ ਨਹੀਂ ਕਰ ਰਿਹਾ ਹੈਗਾ, ਦੂਰ ਤੇ ਕਰੂੰਗਾ। ਹੋ ਹੀ ਨਹੀਂ ਰਿਹਾ ਫੋਕਸ, ਸਾਫ਼ ਨਹੀਂ ਦਿਖ ਰਿਹਾ ਹੈਗਾ। ਇਹ ਚੱਕਰ ਆ। ਥੋੜ੍ਹਾ ਇੱਦਾਂ ਹੀ ਦਿਖਾ ਦਿੰਦਾ ਆਪਾਂ ਨੂੰ ਚੱਕ ਕੇ। ਓਕੇ ਹੋ ਗਿਆ। ਪੂਰੇ ਚੱਲ ਪਿਆ ਗਾਣਾ ਬਾਈ ਆਪਣਾ, ਕਰ ਲਓ ਆਪਣਾ ਓਮ ਓਮ। ਕਿੱਧਰ ਆ ਇਹ?
ਕੰਨਾਂ 'ਚ ਬਹੁਤ ਨਹੀਂ ਭਲਾ ਵਾ।
ਹਾਂ।
ਓਮ ਕਰਦੇ ਆ ਯਾਰ, ਖਣਕਦਾ।
ਅੱਛਾ। ਮੇਰੇ ਤੇ ਤਾਂ ਖੋਰੇ ਬਟਨ ਦੱਬ ਹੋ ਗਿਆ ਤਾਂ। ਲਿਖ ਕੇ ਭਰ ਲਿਓ, ਸਵੇਰ ਦੇ ਵਾਈਬ੍ਰੇਟ ਬੋਡੀ 'ਚ ਨਾ, ਇੱਥੇ ਕੰਪਨ ਹੋ ਕੇ ਨਾ ਪੂਰੀ ਤੇ ਪੂਰਾ ਉਹ ਹੁੰਦਾ। ਗੁੱਜਰ ਬਾਈ, ਜੰਗਲ ਪਾਣੀ ਗਿਆ। ਕੱਲ੍ਹ ਅਸੀਂ ਜੰਗਲ 'ਚ ਗਏ ਹੋਏ ਤੇ ਉੱਥੇ ਪਾਣੀ ਖੜ੍ਹਾ ਤਾ। ਮੈਂ ਕਿਹਾ, ਆਹ ਜੰਗਲ ਹੈ, ਆਹ ਪਾਣੀ ਹੈ। ਇਹ ਕਿਆ ਹੋਇਆ? ਜੰਗਲ ਪਾਣੀ। ਦੁੱਖ ਕਿਸੇ ਬੰਦੇ ਨੇ ਕਿਆ ਕਾਢ ਕੱਢੀ ਹੁਣ ਜੰਗਲ ਪਾਣੀ ਦੀ ਵੀ। ਤੇ ਧੰਨਵਾਦ ਜੀ। ਹੁਣ ਤੇ ਆਪਾਂ ਯੋਗਾ ਕਲਾਸ ਜੁਆਇਨ ਕਰੀਏ, ਇੱਕ ਦੋ ਸਟੇਟਸ ਲਾਈਏ ਮੁੰਡਿਆਂ ਦੇ, ਤੇ ਫਿਰ ਆਊਗੀ। ਹੁਣ ਡੇਲੀ ਆਪਾਂ ਸੁਬਹ ਸੁਬਹ ਮੁੰਡਿਆਂ ਦੇ ਨਾਲ ਇੱਕ ਲਾਈਵ ਵੀਡੀਓ ਤੁਹਾਨੂੰ ਦਿਖਾ ਦਿਆ ਕਰਾਂਗੇ ਸਵੇਰੇ ਸਵੇਰੇ, ਸਵੇਰੇ ਸਵੇਰੇ। ਧੰਨਵਾਦ ਜੀ ਲਾਈਵ ਦੇਖਣ ਵਾਸਤੇ। ਅੱਜ ਥੋੜ੍ਹੇ ਜਿਹਾ ਅੰਗੂਰ ਵੀ ਖਾਵਾਂਗੇ। ਅੰਗੂਰ, ਅੰਗੂਰ ਲੈ ਵੀ ਹੁਣ ਪੱਕਣਗੇ ਇਹ। ਜਿਹੜੀ ਚੀਜ਼ ਨਾ ਮੀਂਹ ਲੱਗਣ ਤੋਂ ਬਾਅਦ ਜ਼ਿਆਦਾ ਚੀਜ਼ ਪੱਕਦੀ, ਮੈਂ ਸੁਣਿਆ ਇਹ। ਜਿਹੜੇ ਹੁਣ ਇੱਥੇ ਨਾ ਅੰਗੂਰ ਲੱਗੇ ਹੋਏ ਆਪਣੇ, ਇਹ ਹੁਣ ਪੱਕਣਗੇ ਤੇ ਫਿਰ ਆਪਾਂ ਖਾਵਾਂਗੇ। ਤੇ ਕੱਲ੍ਹ ਨੂੰ ਆਪਾਂ ਅੰਗੂਰ ਤੋੜਨ, ਅੰਗੂਰਾਂ ਤੇ ਵੀਡੀਓ ਸ਼ੁਰੂ ਕਰਨ ਲੱਗੇ ਆਪਾਂ ਨੇ ਕੱਲ੍ਹ ਨੂੰ। ਧੰਨਵਾਦ ਜੀ ਲਾਈਵ ਦੇਖਣ ਵਾਸਤੇ।